ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਪੌੜੀ ਦੀ ਸਾਈਡ ਆ ਜਿਹੜੀ ਕਿਵੇਂ ਲਾਈਏ, ਇਹਦੇ ਬਾਰੇ ਜਾਣਕਾਰੀ ਦੇਵਾਂਗੇ। ਜੇ ਆਪਾਂ ਨੇ ਬਾਈ ਚਾਂਸ ਪੱਥਰ ਲਾਉਣਾ ਸਾਈਡ ਪਰ, ਜੇ ਪਲਾਸਟਰ ਤੁਸੀਂ ਤੋੜਨਾ ਤਾਂ ਤਾਂ ਨੇਰੇ ਸੀਮੈਂਟ ਨਾਲ ਵੀ ਲਾ ਸਕਦੇ ਆ। ਜੇ ਪਲਾਸਟਰ ਨਹੀਂ ਤੋੜਨਾ, ਜਿਵੇਂ ਆਪਾਂ ਨੇ ਪਲਾਸਟਰ ਤੋੜਿਆ ਨਹੀਂ ਹੈਗਾ, ਇਹਨੂੰ ਆਪਾਂ ਅਲਟਰਾਟੈਕ ਦਾ ਕੈਮੀਕਲ ਵਰਤਾਂਗੇ ਬੀਟੀ ਵਾਈਟ ਪਲੱਸ। ਇਹਦੇ ਵਾਸਤੇ ਆਪਾਂ ਨੇ ਬੀਟੀ ਵਾਈਟ ਪਲੱਸ ਜਿਹੜੀ ਸਾਈਡ ਆ ਜਿਹੜੀ ਇਹ ਮਤਲਬ ਗਿਰਦੀ ਨਹੀਂ ਹੈਗੀ। ਇਹਦੇ ਵਿੱਚ ਆਪਾਂ ਨੇ ਛਿੱਕੇ ਵੀ ਵਸਾਏ ਹੋਏ ਆ, ਜਿਵੇਂ ਆਹ ਦੇਖੋ ਛਿੱਕੇ ਤੇ ਫੈਵੀਕਵਿਕ। ਇਹਦੇ ਨਾਲ ਕਿਆ ਹੁੰਦਾ, ਛਿੱਕਿਆਂ ਨਾਲ ਮਤਲਬ ਪੱਥਰ ਆ ਜਿਹੜਾ ਸਪੋਰਟ ਬਣੀ ਰਹਿੰਦੀ ਆ। ਅੱਧਾ ਆਪਣਾ ਪੱਥਰ ਦਾ ਪੱਥਰ 'ਚ ਆ ਜਾਣਾ ਅਤੇ ਅੱਧਾ ਆਪਣਾ ਬਾਹਰ ਆ ਜਾਣਾ। ਇਹ ਮਤਲਬ ਪਲਾਸਟਰ ਜਿਹੜਾ ਜਾਣਾ ਅੱਧਾ ਪੱਥਰ ਦੇ ਬੈਕ ਸਾਈਡ ਚਲੇ ਜਾਣਾ। ਇਹਨਾਂ ਕਿਆ ਹੁੰਦਾ, ਮਤਲਬ ਪੱਥਰ ਆ ਜਿਹੜਾ ਗਿਰਦਾ ਨਹੀਂ ਹੈਗਾ। ਜਾਣਕਾਰੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਆਪਣੇ ਵੱਲ ਤੋਂ ਕੰਮ ਕਰਨ ਦੀ ਪੂਰੀ ਵਧੀਆ ਕੋਸ਼ਿਸ਼ ਕਰੀਦੀ ਆ। ਧੰਨਵਾਦ ਬਾਕੀ ਸਾਰੇ ਵੀਰਾਂ ਦਾ।